ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਨੇ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਤੁਹਾਨੂੰ ਪਤਾ ਆਪਾਂ ਰਾਜਸਥਾਨ ਘੁੰਮ ਰਹੇ ਹਾਂ ਤੇ ਤੁਹਾਨੂੰ ਮੈਂ ਅਲੱਗ-ਅਲੱਗ ਬੰਦਿਆਂ ਨੂੰ ਦਿਖਾ ਰਿਹਾ ਲੋ- ਲੋਕੀ ਕਿਵੇਂ ਜੀ ਰਹੇ ਆ ਇੱਥੇ, ਕਿਹੋ ਜੀ ਲਾਈਫ ਆ। ਤੇ ਪਿੱਛੇ ਵੀ ਤੁਹਾਨੂੰ ਦਿਖਾਇਆ ਸੀਗਾ ਤੇ ਹੁਣ ਵੀ ਮੈਂ ਤੁਹਾਨੂੰ ਇੱਕ ਬਾਈ ਨਾਲ ਮਿਲਾਉਣ ਲੱਗਿਆ ਵਾਂ। ਬਾਈ ਰੇਤਲੀ ਜ਼ਮੀਨ ਆ, ਟਿੱਬਿਆਂ ਤੇ ਜ਼ਮੀਨ ਆ, ਖੇਤੀ ਕਰਦੇ ਨੇ। ਕਿਹੜੀ ਕਿਹੜੀ ਖੇਤੀ ਕਰਦੇ ਨੇ, ਕਿਵੇਂ ਉਹਨਾਂ ਪਾਣੀ ਦਾ ਸਾਧਨ ਆ, ਕੀ ਕਿਵੇਂ ਉਹਨੂੰ ਫਸਲ ਤੋਂ ਕਿੰਨਾ ਕੁ ਮਿਲਦਾ ਵਾ, ਕਿੰਨਾ ਕੁ ਉਹਨੂੰ ਮੁਨਾਫਾ ਹੁੰਦਾ ਵਾ, ਰੋਜੀ ਰੋਟੀ ਉਹਨਾਂ ਦੀ ਚੱਲਦੀ ਹੈ ਕਿ ਨਹੀਂ ਚੱਲਦੀ, ਤੇ ਇਹ ਗੱਲਾਂ ਬਾਈ ਜੀ ਨੂੰ ਮਿਲਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਚੋਂ।
ਚੜ੍ਹਦੀ ਚੜ੍ਹਦੀ ਕਲਾ।
ਬਾਈ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਆਪਾਂ ਖੜੇ ਆ ਤੁਹਾਡੀ ਪਿੱਛੇ
ਇੱਥੇ ਇੱਕ ਮਰਬਾ ਜੀ ਪੱਚੀ ਕਿੱਲੇ।
ਪੱਚੀ ਕਿੱਲੇ ਟੱਕ।
ਹਾਂਜੀ।
ਟੱਕ ਦਾ ਕਹਿੰਦੇ ਚਾਰ ਕਿੱਲੇ ਦਾ ਮੂੰਹ।
ਜਿੱਦਾਂ ਪੰਜਾਬ 'ਚ ਅੱਠ ਕਨਾਲਾਂ ਦਾ ਕਿੱਲਾ ਨਾ, ਇੱਥੇ ਇੱਕ ਵਿੱਘਾ ਪੰਜ ਕਨਾਲਾਂ ਦਾ।
ਹਾਂ ਹਾਂ। ਇੱਕ ਵਿੱਘਾ ਪੰਜ ਕਨਾਲਾਂ ਦਾ, ਪੰਜ ਕਨਾਲਾਂ ਦਾ ਇੱਕ ਪੰਜ।
ਹਾਂਜੀ। ਯਾਨੀ ਕਿ ਜਿਹੜਾ ਪੰਜਾਬ 'ਚ ਸੋਲਾਂ ਵਿੱਘਿਆਂ ਦਾ ਮਰਬਾ ਬਣ ਜਾਂਦਾ, ਇਹ ਪੱਚੀ ਕਿੱਲਿਆਂ ਦਾ ਮਰਬਾ।
ਹੂੰ। ਡੱਬਾ ਕਹਿ ਟੱਕ ਤਾਂ ਕਹਿ ਚਾਰ ਕਿੱਲੇ ਦਾ ਮਾਣ ਨਹੀਂ ਹੁੰਦਾ ਜੱਟ ਨੂੰ, ਜੱਟ ਹੈ ਨਾ, ਠੀਕ ਟੱਕ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਪਰ ਤੁਸੀਂ ਫਿਰ ਇਹ ਬਹੁਤ ਖੁ- ਖੁਸ਼ ਹੋਵੋਗੇ ਟੱਕ ਦੇਖ ਕੇ, ਜੇ ਬਹੁਤ ਫਸਲ ਕਮਾਉਂਦੇ ਹੋਵੋਗੇ ਪੈਸੇ।
ਦੇਖੋ ਜੀ, ਟੱਕ ਵੇਖ ਕੇ ਤਾਂ ਖੁਸ਼ ਹੈ, ਪਰ ਪਾਣੀ ਦੀ ਸੁਵਿਧਾ ਹੈ ਨਹੀਂ ਗੀ ਇੱਥੇ ਵੀ, ਫਸਲ 'ਚ ਇਹ 'ਚ ਕੋਈ ਇੰਨਾ ਹੈ ਨਹੀਂ ਗਾ।
ਪਾਣੀ ਦੀ ਸੁਵਿਧਾ ਘੱਟ ਆ।
ਪਾਣੀ ਵੀ ਆਪਣਾ ਹੈ ਨਹੀਂ ਆਪਦਾ, ਜਾਂ ਨਹਿਰ ਦਾ ਨਹੀਂ ਲੱਗਦਾ, ਬੋਰ ਦਾ ਪਾਣੀ ਇੱਥੇ ਖਾਰਾ।
ਹੂੰ।
ਇਹ ਤਾਂ ਹੁਣ ਇੱਕ ਤਰਲੇ ਤਰਲੇ ਤੌਰ ਤੇ ਆ ਇਹ।
ਫਿਰ ਤੁਹਾਡੀ ਸਾਰੀ ਖੇਤੀ ਰੱਬ ਦੇ ਆਸਰੇ, ਮੀਂਹ ਦੇ ਆਸਰੇ ਆ।
ਇਹ ਤਾਂ ਰੱਬ ਆਸਰੇ ਇੱਥੋਂ ਵਾਲੀ ਜਿਹੜੀ ਇਹ ਸੂਰਤਗੜ੍ਹ ਤਹਿਸੀਲ 'ਚ ਪੈਂਦੀ ਹੈ।
ਹੂੰ।
ਜਿਹੜੀ ਸਾਡੀ ਪਿੰਡ ਆ ਆਪਦੇ ਵਿਜੈਨਗਰ ਤਹਿਸੀਲ 'ਚ, ਉੱਥੇ ਤੇ ਝੋਨਾ ਲਾਉਂਦੇ, ਨਾਲੀ ਦਾ ਪਾਣੀ, ਨਹਿਰ ਦਾ, ਬੋਰਾਂ ਦਾ, ਸਭ ਸਿਸਟਮ ਵਧੀਆ ਹੈ।
ਹੂੰ। ਹੂੰ। ਠੀਕ ਹੈ, ਪਾਣੀ ਦੀ ਸੁਵਿਧਾ ਨਹੀਂ। ਪਾਣੀ ਦੀ ਸੁਵਿਧਾ ਕਿਉਂ, ਕੀ ਕਾਰਨ ਕੀ ਕੀ ਇਹ ਪਾਣੀ ਬਹੁ- ਇਹ ਪਾਣੀ ਤਾਂ ਡੂੰਘਾ ਵਾ ਕਿ
ਨਹੀਂ ਨਹੀਂ ਜੀ ਨਹੀਂ, ਪਾਣੀ ਦੇਖੋ ਜੀ ਇੱਥੇ ਥੱਲੇ ਖਾਰਾ ਹੈ ਪਾਣੀ, ਖਾਰਾ ਹੈ।
ਪਾਣੀ ਥੱਲੇ ਖਾਰਾ, ਡੂੰਘਾ ਕਿੰਨਾ ਕਾ?
ਡੂੰਘਾ ਤਾਂ ਪੱਚੀ ਫੁੱਟ ਤੇ ਆ, ਲੈ- ਪੱਚੀ ਫੁੱਟ ਤੇ ਆ ਜਾਂਦਾ।
ਪਰ ਇੱਥੇ ਵੀ ਹੁਣ ਆਪਾਂ ਹੂੰ ਇੱਥੇ ਪੱਚੀ ਫੁੱਟ ਤੇ ਪਾਣੀ ਆਉਂਦਾ।
ਹੁਣ ਆਪਾਂ ਖੱਡਾਂ ਮਾਰਾਂਗੇ ਨਾ, ਪੱਚੀ ਫੁੱਟ ਤੇ ਆ ਜਾਂਦਾ ਪਾਣੀ। ਹਾਂਜੀ।
ਹੁਣ ਟਿੱਬਿਆਂ ਤੇ ਵੀ ਪੱਚੀ ਫੁੱਟ ਤੇ ਪਾਣੀ ਮਿਲ ਜਾਂਦਾ ਤੁਹਾਨੂੰ ਇੱਥੇ ਵੀ।
ਜਿੱਦਾਂ ਹੁਣ ਆਹ ਉੱਚੇ ਟਿੱਬੇ ਆ, ਮੰਨ ਲਾ ਉਹ ਉੱਚੇ ਆ, ਉੱਥੇ ਤੇ ਕਿੱਥੇ ਆਉਣਾ ਵਾ?
ਹੂੰ।
ਇੱਥੋਂ ਜਿੱਥੇ ਆਪਾਂ ਖੜੇ ਇੱਥੇ ਪੱਚੀ ਫੁੱਟ ਤੇ ਆ।
ਅੱਛਾ, ਇੱਥੇ ਪੱਚੀ ਫੁੱਟ ਤੇ ਥੋੜਾ ਥੋੜਾ ਥੱਲੇ ਲੈਵਲ ਤੇ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜੀ ਸਾਡੀ ਨਹਿਰ ਆ, ਉੱਦਾਂ ਸਾਡੇ ਕਮਾਂਡ ਆ ਨਹਿਰ ਪੱਚੀ ਵਿੱਘੇ ਵੀ ਨਹਿਰ ਦਾ ਪਾਣੀ ਹੈਗਾ ਬੱਝਿਆ, ਪਰ ਸਾਡੀ ਜ਼ਮੀਨ ਨਹਿਰ ਦੇ ਪਾਣੀ ਨਾਲੋਂ ਉੱਚੀ ਆ, ਤਾਂ ਕਰਕੇ ਚਾਰ ਪੰਜ ਫੁੱਟ ਉੱਚੀ ਆ ਇਹ।
ਤੇ ਉਹ- ਹੂੰ। ਹੂੰ। ਤੁਹਾਡੀ ਜ਼ਮੀਨ ਹੂੰ ਨਹਿਰ ਤੋਂ ਉੱਚੀ ਆ,
ਪ- ਨਹਿਰ ਦਾ ਪਾਣੀ ਲੱਗਦਾ ਨਹੀਂ।
ਨਹਿ- ਨਹਿਰ ਦਾ ਪਾਣੀ ਵੀ ਨਹੀਂ ਪਹੁੰਚਦਾ।
ਹਾਂ।
ਤੇ ਤੁਸੀਂ ਕਿਹਾ ਪਾਣੀ ਥੱਲੇ ਵਾਲਾ ਖਾਰਾ, ਫਿਰ ਖਾਰਾ ਪਾਣੀ ਲਾ ਨਹੀਂ ਸਕਦੇ।
ਹਾਂਜੀ। ਨਹੀਂ ਜੀ ਨਹੀਂ। ਉਹ ਤੇ ਫਿਰ ਜਮੇ ਦੋ ਚਾਰ ਸਾਲ ਲਾਵਾਂਗੇ ਤੇ ਜਿਹੜੀ ਉੱਗਦੀ ਉਹ ਉੱਗਣੋਂ ਹਟ ਜਾਂਦੀ ਹੈ ਫਸਲ।
ਇੱਕ ਵਾਰ ਪਿੱਛੇ ਮੈਂ ਪ੍ਰੋਗਰਾਮ ਦੇਖਿਆ ਸੀਗਾ, ਜਿਵੇਂ ਉਹਨਾਂ ਨੇ ਪਾਣੀ ਇਕੱਠਾ ਕਰ ਲਿਆ ਪਹਿਲਾਂ, ਡਿੱਗਾਂ ਜੀ ਬਣਾਈਆਂ ਹੋਈਆਂ ਉਹਨਾਂ ਦੀਆਂ, ਵੀ ਯਾਨੀ ਕਿ ਵਿੱਘੇ ਜਾਂ ਵੈਸੇ ਕੁਛ ਕੁ ਘੱਟ ਛੋਟੇ ਛੋਟੇ ਹਿੱਸਿਆਂ 'ਚ।
ਹਾਂ, ਉਹ ਵੀ ਬਣਾਈਆਂ ਹੋਈਆਂ। ਹਾਂਜੀ ਹਾਂਜੀ ਹਾਂਜੀ। ਹਾਂ।
ਉਹ ਥੱਲੋਂ ਖਾਰਾ ਪਾਣੀ ਵੀ ਕੱਢਦੇ ਆ ਤੇ ਨਾਲ ਨਹਿਰੀ ਪਾਣੀ ਲੈਂਦੇ ਆ, ਉਹ ਮਲ- ਰਲਾ ਕੇ ਪਾਉਂਦੇ ਆ, ਮਿਕਸ ਕਰਕੇ ਪਾਉਂਦੇ ਆ।
ਮਿਕਸ ਕਰਕੇ ਪਾਉਂਦੇ।
ਉਹ ਜਿਹੜਾ ਜਿਹੜਾ ਨਹੀਂ ਬਾਰਾਂ ਖਾਰਾ ਤਾਂ ਨਹੀਂ ਚੱਲਦਾ, ਜਿਹੜਾ ਮਤਲਬ ਸੱਤਰ ਅੱਸੀ ਪੈਸੇ ਪਾਣੀ ਠੀਕ ਆ, ਵੀਹ ਪੈਸੇ ਵੀ ਬੇਕਾਰ ਆ, ਉਹ ਕੰਮ ਦੇ ਜਾਂਦਾ ਵਾ।
ਹੂੰ। ਹੂੰ। ਮਤਲਬ ਮੰਨ ਲਓ ਤੁਸੀਂ ਪਾ-
ਜਿੱਦਾਂ ਜੇ ਨਹਿਰ ਦੀ ਵਾਰੀ ਨਾਲ ਰਲਾ ਕੇ ਲਾ ਲਿਆ ਜਾਂ ਉਹਨੂੰ ਸਟੋਰ ਕਰ ਲਿਆ, ਜ਼ਿਆਦਾ ਸਟੋਰ ਤੇ ਨਹਿਰ ਦਾ ਹੀ ਪਾਣੀ ਕਰਦੇ ਆ।
ਹੂੰ। ਹੂੰ।
ਜਸਟ ਉਹ ਨਹਿਰ, ਹਾਂ ਨਹਿਰ ਤਾਂ ਨਹਿਰ- ਹੂੰ।
ਨਹਿਰ ਦਾ ਪਾਣੀ ਜ਼ਿਆਦਾ ਸਟੋਰ ਕਰਦੇ ਆ। ਜਿੱਦਾਂ ਹੁਣ ਬਰਸਾਤ ਚੰਗੀ ਹੋ ਗਈ, ਇੱਥੇ ਮਹੀਨਾ ਲੋੜ ਨਹੀਂ ਪਈ, ਉਹ ਪਾਣੀ ਜਿਹੜਾ ਨਹਿਰ ਦਾ ਫਿਰ ਡਿੱਗੀਆਂ 'ਚ ਸਟੋਰ ਕਰ ਲੈਂਦੇ ਆ।
ਹੂੰ। ਸਟੋਰ ਕਰ ਲੈਂਦੇ ਆ।
ਫਸਲ ਚੋਂ ਕੱਢ ਕੇ।
ਉਹ ਉਹ ਗਾਂਹ ਜਦੋਂ ਆਪਾਂ ਖੇਤ ਨੂੰ ਜ਼ਰੂਰਤ ਹੈ ਉਦੋਂ ਪਾ ਲੈਣਾ, ਨਾਲ ਜਿਹੜਾ ਕੋਈ ਟਿਊਬਵੈੱਲ ਟਾਵਲ ਦਾ ਸਾਧਨ ਹੈ ਮਿਕਸ ਕਰਕੇ ਉਹਦੇ ਨਾਲ ਵੀ ਚਲੋ ਟਾਈਮ ਪਾਸ ਹੋਈ ਜਾਂਦਾ।
ਹਾਂਜੀ। ਨਹੀਂ ਹੁਣ ਤੇ ਜੇ ਤੇ ਤੁਸੀਂ ਇੱਥੇ ਡੈਕ ਬਣਾ ਲਓ, ਖਾਰਾ ਪਾਣੀ ਆ ਗਿਆ ਥੋੜਾ ਜਿਹਾ, ਫਿਰ ਮੀਂਹ ਪਾਣੀ ਦਾ ਸਟੋਰ ਕਰ ਸਟੋਰ ਕਰ ਲਓ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ, ਮੀਂਹ ਨਾਲ ਪਾਣੀ ਨਹੀਂ ਸਟੋਰ ਹੁੰਦਾ ਜੀ।
ਮੀਂਹ ਦਾ ਪਾਣੀ ਸਟੋਰ ਨਹੀਂ ਹੁੰਦਾ?
ਨਹੀਂ ਨਹੀਂ ਨਹੀਂ, ਉਹ ਮੀਂਹ ਮੂੰਹ ਨਾਲ ਨਹੀਂ ਇੱਥੇ ਕੁਛ ਬਣਨਾ।
ਅੱਛਾ ਜੀ। ਹਾਂ।
ਉਹ ਤਾਂ ਜੇ ਆਪਣੇ ਨਹਿਰ ਦਾ ਪਾਣੀ ਹੋਵੇ ਨਾ ਵੀ ਉਹ ਸਟੋਰ ਆਪਾਂ ਕਰ ਸਕਦੇ ਹਾਂ।
ਹੂੰ। ਇਹ ਵੀ ਹੱਲ ਕੀ, ਮੰਨ ਲਓ ਤੁਹਾਡੇ ਪੱਚੀ ਕਿਲੋਮੀਟਰ ਜ਼ਮੀਨ ਦੇ ਆ, ਪਾਣੀ ਨਹੀਂ ਹੈਗਾ, ਮੀਂਹ ਦਾ ਕੀ ਪਤਾ ਐਕਟਿਵ ਦਾ ਵੱਧ ਪੈ ਗਿਆ ਕਦੇ ਘੱਟ ਹੋਇਆ।
ਐਤਕੀ ਤਾਂ ਹੁਣ ਤਾਂ ਇਹ 'ਚ ਚਾਰ ਪੰਜ ਮੀਂਹ ਪੈ ਗਏ ਤਾਂ ਇੱਦਾਂ ਦੀ ਖੜੀ ਆ, ਜੇ ਜਮਾਂ ਹੀ ਨਾ ਪੀ ਪਵੇ ਤੇ ਤਾਂ ਸੜ ਜਾਣੀ।
ਹਾਂ। ਅੱਗੇ ਵੀ ਜ਼ਿਆਦਾ ਹੀ ਪੈ ਸਕਦਾ ਮੀਂਹ, ਘੱਟ ਵੀ ਪੈ ਸਕਦਾ, ਉਹ ਰੱਬ ਦੇ ਆਸਰੇ।
ਹਾਂ, ਜ਼ਿਆਦਾ ਜ਼ਿਆਦੇ ਮੀਂਹ ਨਾਲ ਤਾਂ ਇੱਥੇ ਕੁਛ ਨਹੀਂ ਹੁੰਦਾ ਜੀ, ਰੇਤਲੀ ਨੂੰ ਕੁਛ ਨਹੀਂ ਹੁੰਦਾ, ਜਿੰਨਾ ਮਰਜ਼ੀ ਪੈ ਜਾਏ ਇੱਥੇ, ਇਹਦੇ ਤੇ ਕੋਈ
ਅੱਛਾ, ਜ਼ਮੀਨ ਮਾਰੀ ਹੋਈ ਜਾਂ ਜਾਣ ਕੇ ਸੋ ਸੋਕਾ ਹੀ ਲੱਗਣਾ ਜਾਂ ਲੱਗਣਾ ਕਦੇ ਹ- ਪਾਣੀ ਜਾ।
ਕੋਈ ਨੁਕਸਾਨ ਨਹੀਂ ਗਾ। ਹਾਂ, ਮੰਨ ਲਾ ਜੇ ਹੁਣ ਅਸੀਂ ਜਿੱਦਾਂ ਬੀਜ ਗਏ ਸੀਗੇ, ਇੱਕ ਮੀਂਹ ਪੈ ਗਿਆ ਸੀ, ਚੰਗਾ ਪੈ ਗਿਆ ਸੀ, ਉਦੋਂ ਬੀਜ ਗਏ, ਜੇ ਬਾਅਦ ਚ ਨਾ ਪੈਂਦਾ ਤਾਂ ਫਿਰ ਇਹ ਛੁੱਟੀ ਸੀ, ਜਮੇ ਬਲ ਜਾਣਾ ਸੀ।
ਹੂੰ। ਹੂੰ। ਕਿਹੜੀ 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 ਫਸਲ ਬੀਜਦੇ ਆ?
ਇੱਥੇ ਤਾਂ ਗੁਆਰੀ ਬੀਜਦੇ ਆ ਜਾਂ ਕਿ ਹਾੜੀ ਵੇਲੇ ਸੌਣ ਜੌਂ ਬੀਜੇ ਸੀਗੇ।
ਜੌਂ ਵਧੀਆ ਹੁੰਦੇ ਆ?
ਜੌਂ ਪਾਣੀ ਦੀ ਘਾਟ ਆ ਜੀ, ਮੀਂਹ ਦੇ ਆਸਰੇ ਹੀ ਆ।
ਉਹ ਜੌਂ ਦੋ ਤਿੰਨ ਪਾਣੀ ਚਾਹੀਦੇ ਹੁੰਦੇ ਆ।
ਜੌਂ ਪੰਜ ਛੇ ਕੁਇੰਟਲ ਕਿੱਲੇ ਦੇ ਨਿਕਲ ਗਏ ਸੀਗੇ।
ਤੇ ਗਵਾਰੀ ਹੁੰਦੀ ਹੈ, ਗਵਾਰੀ ਦਾ ਫਿਰ ਮੰਡ- ਇਹ ਕੁਛ ਕੀ ਕਰਦੇ ਹੋ ਅੱਗੇ, ਮੰਡੀ 'ਚ ਵੇਚਦੇ ਆ, ਕਿਵੇਂ ਕਰਦੇ ਆ?
ਅਸੀਂ ਤਾਂ ਮੰਡੀ ਆਪਣੀ ਜਿੱਦਾਂ ਆੜ੍ਹਤੀਆਂ ਦੀ ਦੁਕਾਨਾਂ ਵਾ, ਧਾਨ ਮੰਡੀ 'ਚ ਉੱਥੇ ਵੇਚਦੇ ਹਾਂ।
ਕਿੰਨਾ ਕੁ ਰੇਟ ਮਿਲ ਜਾਂਦਾ ਗਵਾਰੀ ਦਾ?
ਇਹ ਪੰਜ ਦੇ ਛੇ ਦੇ ਵਿੱਚ ਹੈ ਜੀ ਅੱਜ ਦਾ, ਅੱਜ ਦਾ ਰੇਟ ਨਾ।
ਪੰਜ ਛੇ ਹਜ਼ਾਰ ਨੂੰ ਪੰਜ ਛੇ ਕੁਇੰਟਲ ਆ ਜਾਂਦੀ ਹੈ।
ਹਾਂਜੀ, ਹੁਣ ਇਹ ਇਹ ਜੇ ਸਹੀ ਸਲਾਮਤ ਜਿੱਦਾਂ ਹੁਣ ਖੜੀ ਆ, ਇਹ ਦੋ ਕੁਇੰਟਲ ਤੋਂ ਤਿੰਨ ਤੇ ਨਿਕਲੂਗੀ ਇੱਕ ਦੇ ਵਿੱਚ।
ਹੂੰ। ਇੱਕ ਇੱਕ ਵਿੱਘੇ ਚ?
ਹਾਂਜੀ, ਜਿੱਦਾਂ ਪੱਚੀ ਕਿੱਲੇ 'ਚ ਸੱਠ ਸੱਤਰ ਕੁਇੰਟਲ ਹੋ ਜੂਗੀ।
ਠੀਕ ਹੈ। ਚੱਲ ਨਾਲੇ ਸੋਹਣੀ, ਯਾਨੀ ਕਿ ਜੇ ਸੋਹਣੀ ਕਮਾਈ ਹੋਊਗੀ।
ਹਾਂਜੀ, ਜੇ ਸੱਠ ਕੁਇੰਟਲ ਹੀ ਹੋ ਜਾਏ ਤਿੰਨ ਲੱਖ ਦੀ ਆ, ਤੇ ਖਰਚਾ ਕਿੰਨਾ ਕੁ ਹੋਊਗਾ?
ਤਿੰਨ ਲੱਖ ਦੀ ਹੈ।
ਪੰਜਾਹ ਕੁ ਹਜ਼ਾਰ ਦਾ ਹੋਊਗਾ। ਤੇ ਬਾਕੀ ਇਹ ਤੇ ਉੱਪਰ ਵਾਲੇ ਦੇ ਹੱਥ ਜੀ, ਜੇ ਹੁਣ ਮੀਂਹ ਦਾ ਮੀਂਹ ਚੰਗੇ ਪੈ ਗਏ ਆ ਤੇ ਜੇ ਉਹਨੇ ਦੇਣਾ ਹੋਵੇ ਤਾਂ ਫਿਰ।
ਸੜਕ ਪੰਜਾਹ ਹਜ਼ਾਰ। ਹੂੰ। ਵਧੀਆ ਦੇ ਦਿੰਦਾ।
ਹਾਂਜੀ, ਉਹ ਤੋਂ ਇਹ ਹੁਣ ਰੱਬ ਆਸਰੇ ਖੇਤੀ ਹੈ ਜੀ ਇਹ ਤਾਂ।
ਯਾਨੀ ਮੰਨ ਲਓ ਤਿੰਨ ਚਾਰ, ਯਾਨੀ ਕਿ ਮੰਨ ਲਓ ਜੇ ਦੋ ਜੇ ਦੋ ਸਾਲ ਨਾ ਪਈ, ਮੰਨ ਲਓ ਤੀਜੇ ਤੀਜੇ ਸਾਲ ਮਿਲੂ ਜਾ ਕੇ, ਯਾਨੀ ਦੋ ਸਾਲ ਆਪਣੇ ਸੋਕਾ ਲੰਘ ਗਿਆ, ਤਿੰਨ ਸਾਲ ਤਿੰਨ ਸਾਲਾਂ 'ਚ ਇੱਕ ਫਸਲ ਮੰਨ ਕੇ ਚੱਲੀਏ ਕਿ ਤਿੰਨ ਸਾਲਾਂ 'ਚ ਤੁਹਾਨੂੰ ਇੱਕ ਫਸਲ ਮਿਲ ਸਕਦੀ ਆ, ਇੱਕ ਇੱਕ ਵਾਰੀ ਤੁਹਾਨੂੰ ਫਸਲ ਵਧੀਆ ਦੇ ਸਕਦੀ ਆ।
ਤੇ ਤਿੰਨ ਚਾਰ ਸਾਲਾਂ 'ਚ ਤੇ ਇੱਕ ਤਾਂ ਹੋ ਹੀ ਜਾਂਦੀ ਹੈ ਜੀ ਫਸਲ।
ਇੱਕ ਹੋਈ ਜਾਂਦੀ ਆ। ਤਿੰਨ ਲੱਖ ਆਪਾਂ ਮੰਨ ਕੇ ਡੇਢ, ਜਿਹੜੀ ਛੇ ਮਹੀਨੇ ਹੁੰਦੀ ਆ, ਫਿਰ ਡੇਢ ਸਾਲਾਂ ਦਾ ਆਪਣਾ ਛੇ ਤਿੰਨ ਲੱਖ ਹੋ ਗਿਆ, ਡੇਢ ਸਾਲ ਮੰਨ ਲਿਆ।
ਹਾਂਜੀ,
ਫਿਰ ਡੇਢ ਜਿਹੜਾ ਹੁਣ ਅਹ ਜੌਂ ਹੁੰਦੇ ਆ, ਤੇ ਜੌਂ ਜੌਂ ਹੀ ਬੀਜਦੇ ਹੋ ਬਾਅਦ ਚੋਂ?
ਜੌਂ ਤਾਂ ਦੇਖੋ ਜੀ ਹੁਣ ਹੁਣ ਅਸੀਂ ਦੁਬਾਰਾ ਵੱਢ ਕੇ ਨਾ ਕੋਈ ਪਾਣੀ ਦਾ ਇੰਤਜ਼ਾਮ ਹੋਊਗਾ ਫੇਰ ਹੀ ਬੀਜਾਂਗੇ, ਉੱਦਾਂ ਤਾਂ ਨਹੀਂ ਫਾਇਦਾ।
ਹੂੰ। ਉੱਦਾਂ ਨਹੀਂ ਬੀਜਦੇ। ਇੱਕ ਭਾਈ ਮੂੰਗਫਲੀ ਵੀ ਕਹਿੰਦੇ ਨੇ, ਮੂੰਗਫਲੀ ਸੀ ਰੇਤਲੀ ਇਲਾਕੇ ਬਹੁਤ ਵਧੀਆ ਹੁੰਦੀ ਹੈ।
ਹੁੰਦੀ ਹੁੰਦੀ ਇੱਥੇ ਹੈਗੀ ਆ, ਇੱਧਰ ਇੱਥੋਂ ਦਸ ਕਿਲੋਮੀਟਰ ਲਹਿੰਦੇ ਨੂੰ ਜਾਈਏ ਨਾ, ਇੱਧਰ ਹੈਗੀ ਮੂੰਗਫਲੀ ਬਹੁਤ ਆ।
ਫਿਰ ਉਹ ਹਾਂ, ਫਿਰ ਉਹ ਕਿਉਂ ਨਹੀਂ ਬੀਜਦੇ?
ਹਾਂਜੀ, ਸਾਡੇ ਕੋਲ ਪਾਣੀ ਹੈ ਨਹੀਂ ਨਾ, ਪਾਣੀ ਪੂਰਾ
ਤੁਸੀਂ ਕਿਉਂ ਨਹੀਂ ਬੀਜਦੇ ਮੂੰਗਫਲੀ? ਅੱਛਾ, ਮੂੰਗਫਲੀ ਲਈ ਪਾਣੀ ਦੀ ਲੋੜ ਹੁੰਦੀ ਹੈ।
ਪਾਣੀ ਜ਼ਿਆਦਾ ਲੱਗਦਾ ਉਹਨੂੰ,
ਚਾਹੀਦਾ।
ਅੱਛਾ, ਮੂੰਗਫਲੀ ਪਾਣੀ ਜ਼ਿਆਦਾ ਤੇ ਕਹਿੰਦੀ ਹੈ।
ਹਾਂਜੀ, ਪਾਣੀ ਬਹੁਤ ਲੈਂਦੇ।
ਪਾਣੀ ਜ਼ਿਆਦਾ ਲੈਂਦੀ ਹੈ। ਦੂਜੇ ਤੀਜੇ ਦਿਨ ਲਾਉਣਾ ਪੈਂਦਾ ਮੰਨ ਲਓ ਉਹਨੂੰ।
ਅੱਛਾ, ਤੇ ਉਹ ਫਿਰ ਖਾਰਾ ਪਾਣੀ ਚੱਲਦੀ ਮੂੰਗਫਲੀ?
ਹਾਂਜੀ,
ਨਹੀਂ, ਉਹ ਨਹੀਂ ਖਾਰਾ ਪਾਣੀ ਨਹੀਂ, ਖਾਰਾ ਪਾਣੀ ਕੋਈ ਵੀ ਫਸਲ ਨਹੀਂ ਚੱਕਦੀ ਹੈ।
ਨਹੀਂ ਨਹੀਂ ਨਹੀਂ, ਖਾਰਾ ਕੋਈ ਫਸਲ ਨਹੀਂ ਚੱਕਦੀ ਹੈ। ਨਹੀਂ ਨਹੀਂ ਚੱਕਦੀ, ਨਹੀਂ ਚੱਕਦੀ।
ਚੋ ਬਾਈ ਚੰਗਲਾਂ ਥੋੜੀ ਚੰਗੀਆਂ ਲੱਗੀਆਂ, ਠੀਕ ਆ। ਪੱਚੀ ਕਿੱਲਾ ਟੱਕ ਦਿੰਦਾ ਵਾ, ਪਰ ਜਾਣੀ ਕਿ ਜਿਹੜੇ ਆਪਾਂ ਲਾ ਲਈਏ ਇੱਕ ਦਿਖਦਾ ਹੀ ਦਿਖਦਾ ਪੱਚੀ ਕਿੱਲਾ ਟੱਕ, ਪਰ ਤੱਕ ਇਹ ਪਰ ਹੈ ਰੱਬ ਆਸਰੇ ਹੀ ਆ।
ਉੱਦਾਂ ਇੱਕ ਗੱਲ ਆ ਜੀ, ਇਹ ਇਹਦੀ ਕੀਮਤ ਬਹੁਤ ਆ ਜ਼ਮੀਨ ਦੀ।
ਹੂੰ। ਅੱਛਾ, ਕੀਮਤ ਹੈਗੀ।
ਉਹਦਾ ਇਹਦੀ ਇੱਕ ਹੀ ਕਾਰਨ ਆ ਵੀ ਇਹ ਇਹਦਾ ਨਾ ਮੌਕਾ ਬਹੁਤ ਆ।
ਹੂੰ। ਅੱਛਾ, ਜ਼ਮੀਨ ਮਹਿੰਗੀ ਹੈ ਇੱਥੇ।
ਹਾਂਜੀ, ਹੁਣ ਬਰਾਨੀ ਆ, ਅੱਜ ਅਸੀਂ ਵੇਚਣੀ ਚਾਹੀਦੀ ਢਾਈ ਕਰੋੜ ਦੀ ਆ।
ਹਾਂ। ਪੱਚੀ ਕਿੱਲੇ ਪੂਰੇ ਢਾਈ ਕਰੋੜ ਪੂਰੇ।
ਦਸ ਲੱਖ ਨੂੰ ਕਿੱਲਾ ਤੁਸੀਂ ਫੋਨ ਤੇ ਵੇਚ ਲਓ।
ਠੀਕ ਹੈ, ਦਸ ਲੱਖ ਨੂੰ ਕਿੱਲੋ ਉਰੇ ਹੈਗਾ।
ਸਾਨੂੰ ਦੋ ਸਾਲ ਹੋ ਗਏ ਆ।
ਹਾਂ।
ਪਹਿਲੋਂ ਤਾਂ ਐਵੇਂ ਸੀਗੀ ਪਈ, ਜਿੱਦਾਂ ਉਹ ਪਰਲੀ ਜ਼ਮੀਨ ਨਹੀਂ ਪਈ ਆ ਉੱਚੀ ਨੀਵੀਂ।
ਹਾਂ।
ਫਿਰ ਅਸੀਂ ਦੋ ਸਾਲ ਪਹਿਲੋਂ ਬਾਰਾਂ ਲੱਖ ਰੁਪਈਆ ਲਾਇਆ, ਪੱਧਰੀ ਕੀਤੀ ਆ, ਤਾਰਬੰਦੀ ਕੀਤੀ ਆ।
ਹਾਂ। ਹਾਂ ਹਾਂ। ਅੱਛਾ।
ਤੇ ਇਹਦੇ ਇਹ- ਇਹਦੇ ਨਾਲ ਵੀ ਕੋਠਾ ਕਰ ਇੱਦਾਂ ਉੱਚੇ ਨੀਵੇਂ ਸੀਗੇ ਤੇ ਬਾਰਾਂ ਲੱਖ ਰੁਪਈਆ ਲੱਗਾ ਸੀ।
ਅੱਛਾ, ਉਹ ਟਿੱਬੇ ਸੀ ਪਹਿਲਾਂ ਜਾਣੀ ਕਿ। ਅੱਛਾ। ਬਾਰਾਂ ਲੱਖ ਰੁਪਏ ਪੱਚੀ ਕਿੱਲੇ ਦਾ ਲੱਗਿਆ ਦੋ ਸਾਲ।
ਪੂਰਾ ਲੱਗ ਗਿਆ, ਐ ਪੱਧਰੀ ਕਰਕੇ ਤਾਰਬੰਦੀ ਪੱਕੀ ਕਰਤੀ ਆ। ਹੁਣ ਹੁਣ ਨਹੀਂ ਜੀ ਨਹੀਂ, ਇਹ 'ਚ ਕਰੰਟ ਨਹੀਂ,
ਇਹ ਕਰੰਟ ਵਾਲੀ ਤਾਰ? ਇਹ ਕਰੰਟ ਨਹੀਂ ਹੈਗਾ।
ਇਹਦੇ ਵਿੱਚ ਕੋਈ ਕਰੰਟ ਨਹੀਂ, ਕੋਈ ਨੁਕਸਾਨ ਨਹੀਂ।
ਹਾਂ।
ਹੁਣ ਅਸੀਂ ਇੱਥੇ ਕੋਈ ਦਸੀ ਤੇ ਨਹੀਂ ਆਉਂਦੇ ਆ, ਇੱਥੇ ਆਪਦਾ ਜਿੰਦਾ ਲਾ ਉਜਾੜਾ ਹੈ ਨਹੀਂ ਜਮੇ ਵੀ ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਆ।
ਹੂੰ। ਹੂੰ।
ਕਿਉਂ ਹੁਣ ਤਿੰਨ ਸਾਢੇ ਤਿੰਨ ਲੱਖ ਰੁਪਇਆ ਇਕੱਲੀ ਆ ਤਾਰਬੰਦੀ ਤੇ ਕੀਤਾ ਸੀ।
ਠੀਕ ਹੈ ਬਾਈ ਜੀ।
ਉੱਦਾਂ ਹੁਣ ਬੀਜ ਕੇ ਜਾਵਾਂਗੇ ਤੇ ਇੱਥੇ ਪਸ਼ੂ ਨਹੀਂ ਛੱਡਦੇ, ਇੱਥੇ ਕੀ ਹੱਥ ਹੋਣਾ।
ਬਸ ਨਹੀਂ ਛੱਡਦੇ। ਚਲ, ਇੱਕ ਵਾਰੀ ਪੈਸੇ ਲਾ ਕੇ ਥੋੜੀ ਰਾਸ ਆ ਜਾਣਾ, ਰਾਸ ਆ ਗਈ।
ਹਾਂਜੀ ਹਾਂਜੀ। ਤੇ ਹੁਣ ਕਈ ਜਦੋਂ ਦੀ ਇਹ ਤਾਰਬੰਦੀ ਕੀਤੀ ਆ, ਇੱਥੇ ਬਥੇਰੇ ਫੋਨ ਜਾਂਦੇ ਜੀ ਵੇਚ ਦਿਓ ਜ਼ਮੀਨ, ਪਰ ਇਹ ਅਸੀਂ ਵੇਚਣੀ ਵੇਚਦੇ ਨਹੀਂ ਗੇ ਵੀ ਇਹਦੀ ਵੈਲਿਊ ਬਹੁਤ ਆ।
ਚੱਲ। ਹਾਂ। ਹੂੰ। ਅੱਛਾ ਬਾਈ। ਇਹਦੀ ਵੈਲਿਊ ਜ਼ਿਆਦਾ ਆ।
ਹਾਂਜੀ।
ਚੌਰਸ ਆ, ਚੌ ਹੋ ਗਿਆ ਕੀ।
ਹੁਣ ਹੁਣ ਸੜਕ ਦਾ ਕੋਈ ਰੌਲਾ ਨਹੀਂ, ਆਹ ਸੜਕ ਲੱਗਦੀ ਆ ਇੱਕ ਆਪਣੇ ਜਿੱਦਾਂ ਆਹ ਇੱਕ ਨੰਬਰ ਤੋਂ ਇੱਕੀ ਨੰਬਰ ਆਏ ਨੂੰ, ਤੇ ਇੱਦਾਂ ਹੀ ਸਾਡੇ ਪੰਜ ਤੋਂ ਪੱਚੀ ਨੂੰ ਸੜਕ ਲੱਗਦੀ ਚਾਲੀ ਫੁੱਟ, ਉੱਧਰ ਵੀ ਸੜਕ ਆ, ਆਹ ਵੀ ਸੜਕ ਆ, ਆਹ ਵੀ ਸੜਕ ਆ, ਤਿੰਨ ਬੰਨੇ ਸੜਕ
ਹੂੰ। ਹੂੰ। ਚੱਲ। ਸੜਕ ਟੱਕ ਸੋਹਣਾ ਵਾ, ਥਾਂ ਵੀ ਸੋਹਣੀ ਆ, ਮੌਕਾ ਵੀ ਸੋਹਣਾ, ਮੌਕੇ ਦੀ ਜਗ੍ਹਾ ਵਾ।
ਆ। ਮੌਕੇ ਦੀ ਜਗ੍ਹਾ ਜੀ।
ਚਲ ਬਾਕੀ ਫਸਲ ਹੋਊਗੀ ਰੱਬ ਆਸਰੇ ਹਨਾ। ਚਲੋ ਬਾਕੀ ਗੱਲਾਂ
ਉੱਥੇ ਸਾਡੇ ਪਿੰਡ ਜਿਹੜੀ ਛੇ ਜੀ ਤੇ ਉੱਥੇ ਝੋਨਾ ਕਣਕ ਵਧੀਆ ਹੁੰਦਾ।
ਵਧੀਆ ਹੁੰਦੀ। ਚਲੋ ਬਾਈ, ਬਹੁਤ ਬਹੁਤ ਚੰਗਾ ਲੱਗਾ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਨੂੰ ਤੁਸੀਂ ਇੰਨੀ ਜਾਣਕਾਰੀ ਦਿੱਤੀ ਤੇ ਤੁਸੀਂ ਸਾਨੂੰ ਟਾਈਮ ਦਿੱਤਾ, ਉਹਦਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਠੀਕ ਹੈ,
ਤੇ ਕੁਝ ਗੱਲਾਂ ਤੁਹਾਡੇ ਸਾਂਝੀਆਂ ਕੀਤੀਆਂ ਬਾਈ ਨੇ ਖੇਤੀ ਦੀਆਂ, ਇਹੋ ਜਿਹੀਆਂ ਗੱਲਾਂ ਤੁਹਾਡੇ ਅੱਗੇ ਸਾਂਝੀ ਕਰਦੇ ਰਵਾਂਗੇ, ਪਿੱਛੇ ਸਾਂਝੀ ਕੀਤੀਆਂ ਨੇ, ਜਿੱਥੇ ਵੀ ਮੌਕਾ ਮਿਲੇ ਸਾਂਝੀਆਂ ਕਰਾਂਗੇ ਤੁਹਾਡੇ ਨਾਲ ਗੱਲਾਂ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਫੇਰ ਕਿਸੇ ਵੀਡੀਓ ਵਿੱਚ ਮਿਲਦੇ ਹਾਂ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ।
ਨਹੀਂ ਤੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੁਣ।
ਹਾਂਜੀ ਬਾਈ।